ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਤੇ ਅੱਜ ਗਿਆਰਾਂ ਤੋਂ ਤਿੰਨ ਤੱਕ ਜਿਹੜੇ ਸਾਰੇ ਟੋਲ ਪਲੇ- ਪਲਾਜ਼ੇ ਫਰੀ ਕੀਤੇ ਹੈ, ਉਹ ਰੋਸ ਇਹ ਹੈ ਜੀ ਵੀ ਜਿਹੜੇ ਕਿਸਾਨ ਦਿੱਲੀ ਨੂੰ ਜਾ ਰਹੇ ਸੀਗੇ, ਉਹ ਬਿਲਕੁਲ ਸ਼ਾਂਤੀਮਈ ਪ੍ਰਦਰਸ਼ਨ ਸੀਗਾ ਦਿੱਲੀ ਦੇ ਵਿੱਚ। ਸਾਡੇ ਕਿਸਾਨ ਵੀਰ ਜਿਹੜੇ ਸੰਯੁਕਤ ਮੋਰਚਾ ਗੈਰ ਰਾਜਨੀਤਿਕ, ਉਹਨਾਂ ਵੱਲੋਂ ਇੱਕ ਕਾਲ ਦਿੱਤੀ ਗਈ ਸੀ ਤੇਰਾਂ ਫਰਵਰੀ ਨੂੰ, ਪਰ ਹਰਿਆਣੇ ਦੀ ਖੱਟਰ ਸਰਕਾਰ ਨੇ ਉਹਨਾਂ ਉੱਤੇ ਅੰਨ੍ਹੇਵਾਹ ਤਸ਼ੱਦਦ ਕੀਤਾ, ਜਿਹਦੇ ਨਾਲ ਸਾਡੇ ਦੋ ਸੌ ਤੋਂ ਲਗਭਗ ਕਿਸਾਨ ਸਾਥੀ ਜਿਹੜੇ ਉਹਦੇ ਗੰਭੀਰ ਰੂਪ ਨਾਲ ਘਾਇਲ ਹੋ ਗਏ। ਉਲਟਾ ਸਰਕਾਰ ਕਹਿ ਰਹੀ ਹੈ, ਇਹ ਜਿਹੜੀ ਖੱਟਰ ਤੇ ਮੋਦੀ ਦੀ ਸਰਕਾਰ ਕਹਿ ਰਹੀ ਹੈ ਵੀ ਕਿਸਾਨਾਂ ਨੇ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕੀਤੀ। ਜਿਹੜੇ ਇਹਨਾਂ ਦੇ ਮੰਤਰੀ ਨੇ ਅਨੁਰਾਗ ਠਾਕੁਰ, ਉਹ ਕਹਿੰਦੇ ਮੋਦੀ ਸਾਹਿਬ ਕੋ ਕਿਸਾਨੋਂ ਕੀ ਚਿੰਤਾ ਹੈ। ਕੋਈ ਚਿੰਤਾ ਨਹੀਂ, ਇਹਨਾਂ ਨੇ ਕਿਸਾਨਾਂ ਦੀ ਚਿਤਾ ਸਜਾ ਰੱਖੀ ਹੈ। ਵੇਖੋ ਕੀ ਹਾਲਾਤ ਬਣੇ ਹੋਏ ਨੇ, ਸ਼ੰਭੂ ਬਾਰਡਰ, ਟਿੱਕਰੀ ਬਾਰਡਰ, ਗਾਜੀਪੁਰ ਬਾਰਡਰ, ਇਹਦੇ ਡੱਬਵਾਲੀ ਵਾਲਾ ਜਿਹੜਾ ਬਾਰਡਰ ਹੈ, ਬਿਲਕੁਲ ਕੋਈ ਕਿਸਾਨ ਨਹੀਂ, ਜਮਾ ਬੈਰੀਕੇਡ ਲਾ ਕੇ ਇਹਨਾਂ ਨੇ ਬਿਲਕੁਲ ਪੂਰਨ ਰੂਪ ਤੇ ਬੰਦ ਕਰ ਰੱਖਿਆ ਹੈ। ਸਰਕਾਰ ਜਿਹੜੀ ਹੈ ਕਿਸਾਨਾਂ ਦੇ ਹੱਕ ਦਬਾਉਣਾ ਚਾਹੁੰਦੀ ਹੈ। ਤੇਰਾਂ ਮਹੀਨੇ ਅਸੀਂ ਜਿੱਥੇ ਦਿੱਲੀ ਵਿੱਚ ਵੱਡਾ ਸੰਘਰਸ਼ ਲੜਿਆ, ਉਹ ਉਸ ਬਾਬਤ ਤੇ ਸਰਕਾਰ ਹਿੱਲ ਗਈ ਸੀਗੀ ਬਿਲਕੁਲ। ਸਰਕਾਰ ਨੇ ਸਾਡੀਆਂ ਮੰਗਾਂ ਮੰਨੀਆਂ, ਐਮਐਸਪੀ ਗਰੰਟੀ ਕਾਨੂੰਨ ਲਾਗੂ ਕਰਨ ਦੀ ਉਦੋਂ ਸਾਨੂੰ ਭਰੋਸਾ ਦਿਵਾਇਆ ਗਿਆ, ਬਿਜਲੀ ਬਿੱਲ ਦੋ- ਵੀਹ ਸੌ ਵੀਹ ਜਿਹੜਾ ਸੀਗਾ ਉਹ ਉਹਨੂੰ ਰੱਦ ਕਰਨ ਦੀ ਇਹ ਕਿਹਾ, ਪਰ ਸਰਕਾਰ ਨੇ ਆਪਣੇ ਮਨਮਾਨੀ ਤਰੀਕੇ ਨਾਲ ਕਿਸਾਨਾਂ ਨੂੰ ਉਹਨਾਂ ਹੱਕਾਂ ਤੋਂ ਵਾਂਝੇ ਰੱਖ ਦਿੱਤਾ। ਮਜਬੂਰ ਹੋ ਕੇ ਜਿਹੜੇ ਸਾਡੇ ਕੁਝ ਸਾਥੀ ਸੀ ਉਹ ਦਿੱਲੀ ਵੱਲ ਚੱਲੇ ਸੀਗੇ। ਸਰਕਾਰ ਉਹਨਾਂ ਦੇ ਉੱਤੇ ਅੰਨ੍ਹੇਵਾਹ ਤਸ਼ੱਦਦ ਕਰ ਰਹੀ ਹੈ, ਪਰ ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਚਾਹੇ ਸੰਯੁਕਤ ਕਿਸਾਨ ਮੋਰਚੇ ਦੇ ਕੁਝ ਵਿਚਾਰ ਨਹੀਂ ਮਿਲ ਸਕਦੇ, ਵਿਚਾਰ ਅੱਡ ਹੋ ਸਕਦੇ, ਪਰ ਸਾਰੇ ਕਿਸਾਨ ਇੱਕੋ ਪਲੇਟਫਾਰਮ ਤੇ ਖੜੇ ਨੇ। ਜਿਵੇਂ ਟਿਕੈਤ ਸਾਹਿਬ ਨੇ ਕਿਹਾ ਵੀ ਦਿੱਲੀ ਹਮਸੇ ਦੂਰ ਨਹੀਂ, ਕਿਸਾਨੋਂ ਸੇ ਹਮ ਦੂਰ ਨਹੀਂ। ਸਰਕਾਰ ਨੂੰ ਵੇਖ ਲੈਣਾ ਚਾਹੀਦਾ ਵੀ ਜਦੋਂ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ ਤਿੰਨੇ ਚਾਰੇ ਸਟੇਟਾਂ ਉੱਠ ਗਈਆਂ, ਆਉਣ ਵਾਲੇ ਚੌਵੀ ਦੇ ਵਿੱਚ ਨੁਕਸਾਨ ਹੋਵੇਗਾ। ਉਹੀ ਹਾਲਾਤ ਹੋਣਗੇ ਜਿਹੜੇ ਪਹਿਲਾਂ ਅਸੀਂ ਬੀਜੇਪੀ ਦੇ ਕਿਸੇ ਵੀ ਜਿਹੜੇ ਮੰਤਰੀ ਨੂੰ, ਐਮਐਲਏ ਨੂੰ ਜਾਂ ਕੋਈ ਉਹਨਾਂ ਦਾ ਨੁਮਾਇੰਦਾ ਨਹੀਂ ਸੀਗਾ, ਉਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੱਤਾ ਸੀਗਾ, ਉਹੀ ਹਾਲਾਤ ਹੁਣ ਹੋ ਰਹੇ ਨੇ। ਸਰਕਾਰ ਨੂੰ ਅਸੀਂ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਸਾਡੀਆਂ ਜਿਹੜੀ ਜਾਇਜ਼ ਮੰਗਾਂ ਨੇ, ਅਸੀਂ ਕੁਝ ਨਹੀਂ ਮੰਗ ਰਹੇ, ਅਸੀਂ ਆਪਣਾ ਹੱਕ ਮੰਗ ਰਹੇ ਹਾਂ। ਇੱਕ ਪਾਸੇ ਪੱਚੀ ਲੱਖ ਕਰੋੜ ਰੁਪਈਆ ਤੁਸੀਂ ਕਾਰਪੋਰੇਟ ਘਰਾਣਿਆਂ ਦਾ ਮਾਫ ਕਰ ਦਿੱਤਾ ਤੇ ਕਿਸਾਨਾਂ ਦਾ ਕਰਜ਼ ਕੀਤਾ ਹੈ ਕਿੰਨਾ ਕੁ ਹੈ? ਜਿਹੜੀ ਟਾਟਾ ਦੀ ਰਿਸਰਚ ਸੀਗੀ, ਰਿਪੋਰਟ ਸੀਗੀ, ਸਾਢੇ ਛੇ ਤੋਂ ਸੱਤ ਲੱਖ ਕਰੋੜ ਰੁਪਈਆ ਕਿਸਾਨਾਂ ਦੇ ਉੱਤੇ ਕਰਜ਼ਾ ਹੈ। ਸਰਕਾਰ ਪੱਚੀ ਲੱਖ ਕਰੋੜ ਰੁਪਈਆ ਮਾਫ ਕਰ ਸਕਦੀ ਹੈ, ਛੇ ਤੋਂ ਸੱਤ ਲੱਖ ਕਰੋੜ ਰੁਪਈਆ ਕਿਸਾਨਾਂ ਦਾ ਵੀ ਬਹੁਤ ਵੱਡਾ ਕਰਜ਼ਾ ਹੈ। ਰਹੀ ਗੱਲ ਐਮਐਸਪੀ ਦੀ, ਐਮਐਸਪੀ ਜੀ ਅਸੀਂ ਆਪਣੀਆਂ ਫਸਲਾਂ ਵੇਚ ਕੇ ਸਰਕਾਰ ਤੋਂ ਪੈਸੇ ਲੈਂਦੇ ਆ, ਸਰਕਾਰ ਸਾਨੂੰ ਕੋਈ ਦਾਨ ਨਹੀਂ ਦਿੰਦੀ। ਸਾਨੂੰ ਇਹ ਕਹਿ ਰਹੇ ਨੇ ਵੀ ਅਸੀਂ ਇੰਨੀ ਐਮਐਸਪੀ ਦੇ ਨਹੀਂ ਸਕਦੇ। ਇੱਕ ਪਾਸੇ ਤੁਸੀਂ ਉਹਨਾਂ ਦਾ ਕਰਜ਼ਾ ਮਾਫ ਕਰ ਰਹੇ ਹੋ, ਕਿਸਾਨਾਂ ਨੂੰ ਤੁਸੀਂ ਐਮਐਸਪੀ ਦੇ ਰਹੇ ਨਹੀਂ ਰਹੇ। ਇਹ ਕਿਸਾਨਾਂ ਨੂੰ ਬੰਧੂਆ ਮਜ਼ਦੂਰ ਬਣਾਉਣ ਦੀ ਬਹੁਤ ਵੱਡੀ ਸਾਜ਼ਿਸ਼ ਹੈ। ਇਹ ਕਦੇ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਨਾ ਇਹਨਾਂ ਦੀ ਚਾਲਾਂ ਕਾਮਯਾਬ ਹੋਣ ਦਿਆਂਗੇ। ਜੇ ਉਹਨਾਂ ਸਾਡੇ ਕ- ਅਹ ਕਿਸਾਨ ਭਰਾਵਾਂ ਨੂੰ ਉੱਤੇ ਬਾਰਡਰ ਤੇ ਰੋਕਿਆ ਗਿਆ ਤਾਂ ਅਸੀਂ ਇਸ ਤੋਂ ਵੱਡਾ ਸੰਘਰਸ਼ ਕਰਾਂਗੇ। ਹੋ ਸਕਦਾ ਹੈ ਐਸਕੇਐਮ ਵੱਲੋਂ ਸਤਾਰਾਂ ਅਠਾਰਾਂ ਦੀ ਮੀਟਿੰਗ ਦੇ ਵਿੱਚ ਕੋਈ ਕਾਲ ਆ ਜੇ, ਉਸ ਤੋਂ ਵ- ਬਾਅਦ ਅਸੀਂ ਵੱਡਾ ਐਕਸ਼ਨ ਕਰਾਂਗੇ। ਧੰਨਵਾਦ।
ਸੰਯੁਕਤ ਕਿਸਾਨ ਮੋਰਚੇ ਦਾ ਸੱਦੇ ਤੇ ਅੱਜ ਜੋ ਕਾਲ ਸੀਗੀ, ਕੱਲ ਜੋ ਮੀਟਿੰਗ ਹੋਈ ਸੀ ਜੀ ਉਹਦੇ ਜਲੰਧਰ ਦੇ ਵਿੱਚ, ਸੰਯੁਕਤ ਕਿਸਾਨ ਮੋਰਚੇ ਵਿੱਚ ਅੱਜ ਲੱਖੋਵਾਲ ਤੇ ਕੀਰਤੀ ਕਿਸਾਨ ਯੂਨੀਅਨ ਬਲਾਕ ਅਬੋਹਰ ਦੇ ਜੋ ਰਾਏਪੁਰਾ ਟੋਲ ਟੈਕਸ ਹੈ, ਜੋ ਸਾਡੇ ਕਿਸਾਨਾਂ ਦੇ ਉੱਥੇ ਗਏ ਹੈ, ਕਿਸਾਨ ਵੀਰ ਗਏ, ਉਹਨਾਂ ਤੇ ਜੋ ਗੋਲੇ ਛੱਡੇ ਜਾ ਰਹੇ ਹੈ ਤੇ ਹਰਿਆਣਾ ਸਰਕਾਰ, ਇਹ ਮੋਦੀ ਸਰਕਾਰ ਜੋ ਉਹਨਾਂ ਨਾਲ ਧੱਕਾ ਕਰ ਰਹੀ ਹੈ ਉੱਥੇ, ਜੋ ਉਹਨਾਂ ਦੇ ਗੋਲੀਆਂ, ਪੱਕੀਆਂ ਗੋਲੀਆਂ ਜਿਨ੍ਹਾਂ ਦੀ ਡੇਟ ਟੱਪੀ ਹੋਈ ਹੈ ਤੇ ਕਿਸਾਨਾਂ ਦਾ ਇੰਨੇ ਜ਼ਖਮੀ ਕੀਤੇ ਆ ਜੇ ਉਹ ਆਪਾਂ ਰੋਜ਼ ਹੀ ਦੇਖ ਰਹੇ ਹਾਂ। ਤੇ ਇੱਕ ਦੋ ਬੰਦੇ ਆਪਣੇ ਇੱਧਰੋਂ ਗਏ ਆ ਜਿਹੜੇ, ਉਹਨਾਂ ਦੇ ਵੀ ਗੋਲੀਆਂ ਵੱਜੀਆਂ, ਪਰ ਸਾਰੇ ਕਿਸਾਨ ਹੀ ਆਪਣੇ ਹੀ ਆ ਜਿਨ੍ਹਾਂ ਦੇ ਉਹ ਗੋਲੀਆਂ ਵੱਜੀਆਂ। ਇੰਨੀ ਦਹਿਸ਼ਤ ਫੈਲਾ ਰੱਖੀ ਆ ਉੱਥੇ, ਮਾਹੌਲ ਇਹੋ ਜਿਹਾ ਬਣਾ ਰੱਖਿਆ ਜਿਵੇਂ ਕੋਈ ਚੀਨ ਦਾ ਬਾਰਡਰ ਹੁੰਦਾ। ਉਹ ਤਾਂ ਆਪਦੀਆਂ ਮੰਗਾਂ ਲੈ ਕੇ ਜਾ ਰਹੇ ਆ। ਇਹ ਸਾਰਿਆਂ ਦੀਆਂ ਸਾਂਝੀਆਂ ਮੰਗਾਂ ਵੀ ਸਾਡੀ ਐਮਐਸਪੀ ਹੈ, ਕਰਜ਼ਾ ਮਾਫੀ, ਜੋ ਮੰਗਾਂ ਸੀ ਉਹੀ ਸੰਯੁਕਤ ਕਿਸਾਨ ਮੋਰਚੇ ਦੀਆਂ ਮੰਗਾਂ ਸੀ। ਉਹਦੇ ਵਾਸਤੇ ਜੇ ਕੋਈ ਜਾਂਦਾ ਹੈ ਕਿਸਾਨ ਆਪਦੀ ਮੰਗ ਲੈ ਕੇ, ਉਹ ਆਪਦੀ ਰਾਜਧਾਨੀ ਜਾ ਰਿਹਾ, ਉਹਨਾਂ ਨਾਲ ਆਹ ਵਤੀਰਾ ਨਹੀਂ ਕਰਨਾ ਚਾਹੀਦਾ ਜੋ ਇਹਨਾਂ ਸਰਕਾਰਾਂ ਨੇ, ਹਰਿਆਣਾ ਸਰਕਾਰ ਨੇ ਕੀਤਾ। ਅਸੀਂ ਉਹਦੇ ਸੰਬੰਧ 'ਚ ਰਾਤ ਜੋ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਈ ਸੀ, ਉਹਦਾ ਅੱਜ ਦਾ ਬੰਦ ਦਾ ਸੱਦਾ ਸੀ ਤੇ ਕੱਲ੍ਹ ਦਾ ਬੰਦ ਦਾ ਸੱਦਾ ਸੋਲਾਂ ਦਾ, ਤੇ ਅੱਜ ਜੋ ਟੂਲ ਟੈਕਸ ਹੈ ਰਾਏਪੁਰਾ, ਇਹਨੂੰ ਲੱਖੋਵਾਲ ਤੇ ਕੀਰਤੀ ਕਿਸਾਨ ਯੂਨੀਅਨ ਸਾਰੇ ਰਲ ਕੇ ਇਹਨੂੰ ਅੱਜ ਫਰੀ ਕਰਾਇਆ। ਦੋ ਦੋ ਵਜੇ ਤੱਕ ਦਾ ਟਾਈਮ ਜਿਵੇਂ ਦਿੱਤਾ, ਅੱਗੇ ਜਿਵੇਂ ਕੋਈ ਸੱਦਾ ਹੋਊਗਾ। ਕੱਲ੍ਹ ਦਾ ਸਾਡਾ ਜੋ ਹੈ ਉਹ ਸਾਡਾ ਰਾਜਪੁਰੇ ਦਾ, ਲੱਖੋਵਾਲ ਤੇ ਕੀਰਤੀ ਕਿਸਾਨ ਨੂੰ ਸੰਯੁਕਤ ਕਿਸਾਨ ਮੋਰਚੇ ਸੱਦੇ ਤੇ ਅਸੀਂ।
ਮੋਰਚੇ ਦੀ ਕਾਲ ਤੇ ਅੱਜ ਗਿੱਦੜਾਂਵਾਲੀ ਟੋਲ ਪਲਾਜ਼ਾ ਅਸੀਂ ਬੰਦ ਕਰ ਦਿੱਤਾ ਗਿਆ। ਜਿਹੜਾ ਸਾਡੇ ਭਰਾ ਦਿੱਲੀ ਕੂਚ ਕਰ ਰਹੇ ਸੀ, ਉਹਨਾਂ ਤੇ ਜ਼ਬਰ ਢਾਇਆ ਗਿਆ ਮੋਦੀ ਸਰਕਾਰ ਵੱਲੋਂ, ਹਰਿਆਣਾ ਖੱਟੜ ਸਰਕਾਰ ਵੱਲੋਂ। ਉਹਦੀ ਨਿਖੇਧੀ ਕਰਦਿਆਂ ਅੱਜ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਗਿਆਰਾਂ ਤੋਂ ਦੋ ਵਜੇ ਤੱਕ ਦੇਸ਼ ਭਰ ਵਿੱਚ ਟੋਲ ਪਲਾਜ਼ੇ ਬੰਦ ਕਰਾਏ ਜਾਣੇ, ਫ੍ਰੀ ਕਰਾਏ ਜਾਣੇ ਹਨ ਤੇ ਉਹਦੇ ਸਬੰਧ ਵਿੱਚ ਅਸੀਂ ਗਿੱਦੜਾਂਵਾਲੀ ਟੋਲ ਪਲਾਜ਼ਾ ਅੱਜ ਪੂਰੀ ਟੀਮ ਰਾਜੇਵਾਲ ਤੇ ਹੋਰ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ, ਪੂਰੇ ਕਿਸਾਨ ਭਰਾ ਇਹ ਟੋਲ ਫਰੀ ਪਲਾਜ਼ੇ ਨੂੰ ਤਿੰਨ ਘੰਟਿਆਂ ਲਈ ਫ੍ਰੀ ਕਰਾਉਂਦੇ ਆ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
नाम है जी अरुण कुमार, गांव बागसर, काला टिब्बा टोल प्लाजा पे इंचार्ज। ये है अपना दिल्ली रोड पे काला टिब्बा टोल प्लाजा है। इस पे अभी अपने किसान आए हैं, इनकी कुछ मांगे हैं, जो रेट हो गए नरमे के हो गए, किन्नू का हो गया, जो भी है, जो अपना धरना चल रहा है अब दिल्ली भी, उसके तहत इन्होंने भी यहाँ पे ये टोल बंद की है। यहाँ के बैठे हैं, इनकी मांगे पूरी होनी चाहिए। काला टिब्बा टोल प्लाजा जी, यहाँ पे बैठे हैं अभी आके।
तो फिर इन्होंने टोल फ्री किया है बिल्कुल?
हाँ जी, टोल बिल्कुल फ्री है जी।
तो फिर आपने कुछ रिपोर्ट उच्च करी अधिकारियों को?
हाँ जी, हाँ जी, वो रिपोर्ट कर दी है। उन उधर से भी ऑर्डर आ गया अपने को कि आज ग्यारह बजे से लेके तीन बजे तक टोल बंद होगा।
ठीक।